ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ majhuke bloodline ਦੀ ਸੇਲ ਵਾਲੀ ਘੋੜੀ ਦਿਖਾਉਣੀ ਆ। ਕਮੈਤ ਰੰਗ ਦੀ, ਮੱਥੇ ਪਟਾ ਇਹਦੇ ਤੇ ਤਿੰਨ ਪੈਰ ਚਿੱਟੇ ਆ, ਦੋ ਪੈਰ ਅਗਲੇ ਤੇ ਪਿਛਲਾ ਇੱਕ ਪੈਰ ਚਿੱਟਾ, ਮੱਥੇ ਤੇ ਬਹੁਤ ਸੋਹਣਾ ਸਿੱਧਾ ਪਟਾ ਗਾ। ਘੋੜੀ ਦੀ ਜਿਹੜੀ ਉਮਰ ਆ ਪੰਜ ਸਾਲ ਆ ਤੇ ਕੱਦ ਇਹਦਾ ਬਾਹਠ ਪਲੱਸ ਆ। ਆਜ਼ਾਦ ਘੋੜੇ ਦੀ ਪੋਤੀ ਆ ਇਹ ਤੇ ਜਲਾਲ ਦੀ ਆਲ ਪਿੰਡ ਵਾਲਾ ਜਿਹੜਾ ਸ਼ਹਿਨਸ਼ਾਹ ਘੋੜਾ ਗਾ, ਉਹਦੀ ਧੀ ਆ। ਸੋ ਖਾਨਦਾਨ ਬੜਾ ਚੰਗਾ ਗਾ ਘੋੜੀ ਦਾ, ਬੱਚੇ ਬਹੁਤ ਚੰਗੇ ਦਿੰਦੀ ਆ। ਇਸ ਵਕਤ ਘੋੜੀ ਨੌਂ ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ ਆ ਗਈ ਸਿਤਾਰ ਤੋਂ, ਜਿਹੜਾ ਬਾਬਾ ਸਟੱਡ ਫਾਰਮ ਵਾਲਿਆਂ ਦੇ ਕੋਲੇ ਅਲੀ ਕਿਰਲਗੜ੍ਹ ਵਾਲੀ ਲਾਈਨ ਦਾ ਪੰਜ ਕਲਿਆਣਾ ਘੋੜਾ ਗਾ। ਬਹੁਤ ਸਾਰੇ ਉਹਨੇ ਸ਼ੋਅ ਵੀ ਜਿੱਤੇ ਵੇ ਆ, ਇੰਡੀਆ ਲੈਵਲ ਦੇ ਸ਼ੋਆਂ ਦਾ ਵਿਨਰ ਆ ਘੋੜਾ ਉਹ। ਉਸ ਘੋੜੇ ਤੋਂ ਗੱਭਣ, ਚੈੱਕ ਪਾਸ ਆ ਤੇ ਸੇਲ ਕਰਨੀ ਆ ਬਾਈ ਵਰਗਿਆਂ ਨੇ। ਨੰਬਰ ਬਾਈ ਜੱਸੇ ਦਾ ਨੋਟ ਕਰ ਲਓ, ਸ਼ਹਿਰ ਬਾਈ ਦਾ ਰਾਏਕੋਟ ਆ, ਨੰਬਰ ਹੈਗਾ ਉਨਾਸੀ ਅੱਠ ਇਕਾਹਠ ਦਸ ਦੋ ਸੌ। ਘੋੜੀ ਸਾਊ ਸ਼ਰੀਫ ਆ ਤੇ ਮੁੱਲ ਆ ਜਿਹੜਾ ਇਹਦਾ ਬਾਈ ਸਾਢੇ ਪੰਜ ਲੱਖ ਰੁਪਈਆ ਕਰਦਾ। ਬਾਕੀ ਮੌਕੇ ਤੇ ਆ ਜਿਹੜੀ ਐਡਜਸਟਮੈਂਟ, ਬਹਿ ਕੇ ਜਦੋਂ ਗੱਲਬਾਤ ਹੋਊਗੀ, ਤੁਸੀਂ ਬਾਈ ਦੇ ਘਰੇ ਜਾ ਕੇ ਘੋੜੀ ਦੇਖ ਕੇ ਪਸੰਦ ਕਰੋਗੇ ਤਾਂ ਮੌਕੇ ਤੇ ਇਹਦੇ ਵਿੱਚੋਂ ਮਾਣ ਤਾਣ, ਛੋਟ ਛਾਟ, ਮੌਕੇ ਤੇ ਘਾਟ ਵਾਧ ਹੋ ਜੂਗੀ। ਰੇਟ ਆ ਜਿਹੜਾ ਸਾਢੇ ਪੰਜ ਲੱਖ ਰੁਪਈਆ ਰੱਖਿਆ ਗਿਆ। ਸਾਊ ਸ਼ਰੀਫ ਸਾਫ ਸੁਥਰੀ ਘੋੜੀ, ਅੰਗਾ ਪੈਰਾਂ ਦੀ ਸਾਫ ਆ, ਖੁੱਲੀ ਬਾਡੀ ਦਿਆਰ ਆ ਤੇ ਤੁਰਦੀ ਤਰਦੀ ਚੰਗਾ, ਸਵਾਰੀ ਦੇ ਹੱਕ ਨੂੰ ਵੀ ਸੋਹਣਾ ਤੁਰਦੀ ਆ। ਸੋ ਘਰੇ ਰੱਖਣ ਵਾਲੀ ਘੋੜੀ ਆ, ਸੂਣ ਦੇ ਨੇੜੇ ਆ, ਨੌਂ ਮਹੀਨਿਆਂ ਤੋਂ ਉੱਤੇ ਗੱਭਣ, ਚੈੱਕ ਪਾਸ ਆ, ਬਾਬਾ ਸਟੱਡ ਫਾਰਮ ਵਾਲੇ ਚੈਂਪੀਅਨ ਘੋੜੇ ਸਿਤਾਰ ਤੋਂ। ਸੋ ਬਾਈ ਜੱਸੇ ਨੂੰ ਫੋਨ ਲਾ ਲਿਓ ਰਾਏਕੋਟ ਵਾਲੇ ਨੂੰ, ਜਿਹਨੂੰ ਘੋੜੀ ਪਸੰਦ ਆਉਂਦੀ ਹੋਈ।